ਸਾਹਿਬ ਤੋਂ ਹੁੰਦਾ ਹੋਇਆ charan ganga stadium, Anandpur Sahib ਜੀ ਦੀ ਪਾਵਨ ਪਵਿੱਤਰ ਧਰਤੀ ਦਾ ਇਹ ਮਹਾਨ ਸਟੇਡੀਅਮ, ਜਿੱਥੇ ਹਰ ਸਾਲ ਘੋੜ ਦੌੜ, ਨੇਜੇਬਾਜ਼ੀ, ਗੱਤਕੇ ਦੇ ਦੌਰ ਦਿਖਾਏ ਜਾਂਦੇ ਨੇ, ਜਿੱਥੇ ਸਾਡੇ ਵਿੱਚ ਸਮੁੱਚੇ nihang singh ਦਲਾਂ ਪੰਥਾਂ ਦੇ ਮੁਖੀ ਸਾਹਿਬਾਨ ਹਾਜ਼ਰ ਨੇ। ਜਥੇਦਾਰ ਬਾਬਾ ਬਲਬੀਰ ਸਿੰਘ ਜੀ ਮੁਖੀ, ਬਾਬਾ ਜੀਵਨ ਸਿੰਘ ਜੀ Tarna Dall ਅਨੰਦਪੁਰ ਸਾਹਿਬ, ਉਹ ਵੀ ਹਾਜ਼ਰ ਨੇ। ਜਥੇਦਾਰ ਬਾਬਾ ਮਨਪ੍ਰੀਤ ਸਿੰਘ ਜੀ Tarna Dall ਦੁਆਬਾ। ਸੋ ਆਪ ਜੀ ਦੇਖ ਰਹੇ ਹੋ ਗੱਡੀ ਤੇ ਸਵਾਰ ਪੰਥ ਰਤਨਾ ਬਾਬਾ ਜੀ ਬਾਬਾ ਬਲਬੀਰ ਸਿੰਘ ਜੀ ਅਕਾਲੀ, ਛਿਆਨਵੇਂ ਕਰੋੜੀ ਜਥੇਦਾਰ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਉਹਨਾਂ ਦੇ ਨਾਲ ਪੰਥ ਦੇ ਮਹਾਨ ਵਿਦਵਾਨ ਭਾਈ ਸੁਰਜੀਤ ਸਿੰਘ ਜੀ ਕਨ੍ਹਈਆ, ਸੋ ਇਸੇ ਤਰ੍ਹਾਂ ਪੰਥ ਦੇ ਮਹਾਨ ਕੀਰਤਨੀਏ ਉਹ ਵੀ ਹਾਜ਼ਰ ਨੇ ਗੁਰੂ ਕੇ ਨਿਸ਼ਾਨਾਂ ਦੇ ਨਾਲ, ਗੁਰੂ ਕੇ ਨਗਾਰਿਆਂ ਦੇ ਨਾਲ। ਆਪ ਜੀ ਦੇਖ ਰਹੇ ਹੋ ਪੂਰਾ ਜਾਹੋ ਜਲਾਲ, ਚੜ੍ਹਦੀ ਕਲਾ ਦਾ ਪ੍ਰਤੀਕ ਮਹੱਲਾ ਜਿਹੜਾ ਸਟੇਡੀਅਮ ਦੇ ਵਿੱਚ ਪਹੁੰਚ ਚੁੱਕਿਆ ਹੈ। ਗੱਡੀ ਤੇ ਸਵਾਰ ਨੇ ਪੰਥ ਰਤਨਾ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ, ਛਿਆਨਵੇਂ ਕਰੋੜੀ ਜਥੇਦਾਰ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ। ਮੈਂ ਬੇਨਤੀ ਕਰਾਂ ਸੇਵਾਦਾਰਾਂ ਨੂੰ, ਗੱਡੀ ਦਾ ਰਾਹ ਦੇਖੋ ਕਿੱਥੇ ਆ। ਬਾਬਾ ਜੀ ਨੂੰ ਸਟੇਜ ਦੇ ਉੱਪਰ ਲੈ ਕੇ ਆਉਣਾ। ਮੈਂ ਬਾਬਾ ਲਾਡੀ ਜੀ ਨੂੰ ਬੇਨਤੀ ਕਰੂੰਗਾ, ਬਾਬਾ ਮਲੂਕ ਸਿੰਘ ਜੀ ਲਾਡੀ ਜੀ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਅੱਗੇ ਜਾ ਕੇ ਗੱਡੀ ਦਾ ਰਸਤਾ ਦੇਖ ਲੈਣ ਕਿੱਥੇ ਹੈ, ਬਾਬਾ ਜੀ ਨੂੰ ਜਿਹੜਾ ਸਟੇਜ ਤੋਂ ਲੈ ਕੇ ਆਉਣ। ਸੋ ਸਾਡੇ ਵਿੱਚ ਜਿੱਥੇ ਸਮੁੱਚਾ ਗੁਰੂ ਕਾ ਖਾਲਸਾ ਪੰਥ ਹਾਜ਼ਰ ਹੈ, ਜਥੇਦਾਰ ਬਾਬਾ ਪ੍ਰੇਮ ਸਿੰਘ ਜੀ ਵਹੀਰੀਆ ਪਹਾੜ ਸਿੱਖ ਕੌਮ ਜੋ ਬੁੱਢਾ ਦਲ ਦੇ ਵਿੱਚ ਹਾਜ਼ਰ ਹੋਏ ਨੇ ਜਥੇ ਸਮੇਤ, ਉਹਨਾਂ ਨੂੰ ਵੀ ਜੀ ਆਇਆਂ। ਆਪ ਜੀ ਦੇਖ ਰਹੇ ਹੋ ਪੂਰਾ ਜਾਹੋ ਜਲਾਲ, ਚੜ੍ਹਦੀ ਕਲਾ ਦਾ ਪ੍ਰਤੀਕ ਮਹੱਲਾ। ਪੰਥ ਰਤਨ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ, ਸਿੱਖ ਕੌਮ ਦਾ ਸਿਰਮੌਰ ਢਾਡੀ ਜਥਾ ਗਿਆਨੀ ਜੀ ਗਿਆਨੀ ਤਰਸੇਮ ਸਿੰਘ ਜੀ ਮੋਰਾ ਵਾਲੀ, ਉਹ ਵੀ ਹਾਥੀ ਤੇ ਸਵਾਰ ਨੇ। ਸਿੱਖ ਕੌਮ ਦਾ ਸਿਰਮੌਰ ਢਾਡੀ ਜਥਾ ਗਿਆਨੀ ਜੀ ਗਿਆਨੀ ਤਰਸੇਮ ਸਿੰਘ ਜੀ ਮੋਰਾ ਵਾਲੀ। ਪੰਥ ਰਤਨ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ, ਛਿਆਨਵੇਂ ਕਰੋੜੀ ਜਥੇਦਾਰ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਉਹਨਾਂ ਦੀ ਆਮਦ ਤੇ ਇੱਕ ਜੈਕਾਰਾ ਲੈ ਕੇ ਮੈਂ ਬੇਨਤੀ ਕਰਾਂਗਾ ਬਾਬੇ ਸਵਰਨਜੀਤ ਸਿੰਘ ਹੋਰਾਂ ਨੂੰ ਪੂਰੇ ਗੱਜ ਕੇ।